ਰਾਸ਼ਟਰਪਤੀ ਟਰੰਪ ਨੇ ਚੁੱਕਿਆ ਇੱਕ ਸ਼ਲਾਘਾਯੋਗ ਕਦਮ। ਸਤਿ ਸ਼੍ਰੀ ਅਕਾਲ, ਤੁਸੀਂ ਹੋ Paigam ਦੇ ਨਾਲ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਫਰੀਕੀ ਦੇਸ਼ ਨਾਈਜੀਰੀਆ ਤੋਂ ਆ ਰਹੀ ਹੈ, ਜਿੱਥੇ ਅਮਰੀਕਾ ਨੇ ਨਾਈਜੀਰੀਆ ਵਿੱਚ ISIS ਦੇ ਅੱਤਵਾਦੀਆਂ ਵਿਰੁੱਧ ਵੱਡੀ ਸੈਨਿਕ ਕਾਰਵਾਈ ਕਰਦਿਆਂ ਕਈ ਘਾਤਕ ਹਵਾਈ ਹਮਲੇ ਕੀਤੇ ਨੇ। ਰਾਸ਼ਟਰਪਤੀ ਟਰੰਪ ਦੇ ਹੁਕਮਾਂ ਤੇ ਹੋਈ ਇਹ ਕਾਰਵਾਈ ਔਰ ਨਾਈਜੀਰੀਆ ਸਰਕਾਰ ਦੀ ਮੰਗ ਤੇ ਕੀਤੀ ਗਈ ਹੈ। ਟਰੰਪ ਨੇ ਟਰੁੱਥ ਸੋਸ਼ਲ ਤੇ ਪੁਸ਼ਟੀ ਕੀਤੀ ਹੈ ਕਿ ਇਹ ਹਮਲੇ ਬੇਗੁਨਾਹ ਈਸਾਈਆਂ ਤੇ ਹੋ ਰਹੇ ਅਤਿਆਚਾਰਾਂ ਦਾ ਜਵਾਬ ਹੈ, ਜਿਨ੍ਹਾਂ ਨੂੰ ISIS ਲਗਾਤਾਰ ਨਿਸ਼ਾਨਾ ਬਣਾ ਰਿਹਾ ਸੀ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੈਥ ਨੇ ਵੀ ਇਸ ਸਹਿਯੋਗ ਦੀ ਸ਼ਲਾਘਾ ਕੀਤੀ ਹੈ। ਨਾਈਜੀਰੀਆ ਦੇ ਸੈਕਟੋ ਸੂਬੇ ਦੇ ਵਿੱਚ ਹੋਏ ਇਹਨਾਂ ਸਟੀਕ ਹਮਲਿਆਂ ਵਿੱਚ ਕਈ ਅੱਤਵਾਦੀ ਮਾਰੇ ਗਏ। ਹਾਲਾਂਕਿ ਸਥਿਤੀ ਜਟਿਲ ਹੈ, ਕਿਉਂਕਿ ਇਹ ਅੱਤਵਾਦੀ ਗਰੁੱਪ ਈਸਾਈਆਂ ਦੇ ਨਾਲ-ਨਾਲ ਉਹਨਾਂ ਮੁਸਲਮਾਨਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਨੇ ਜੋ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਨਹੀਂ। ਹਾਲ ਹੀ ਦੇ ਵਿੱਚ ਮੈਦੂਗੁਰੀ ਦੀ ਇੱਕ ਮਸਜਿਦ ਦੇ ਵਿੱਚ ਹੋਇਆ ਆਤਮਘਾਤੀ ਹਮਲਾ ਇਸ ਗੱਲ ਦਾ ਸਬੂਤ ਹੈ। ਟਰੰਪ ਨੇ ਅਕਤੂਬਰ ਦੇ ਵਿੱਚ ਹੀ ਦਿੱਤੀ ਸੀ ਚੇਤਾਵਨੀ, ਜੇਕਰ ਧਾਰਮਿਕ ਹਿੰਸਾ ਨਾ ਰੁਕੀ ਤਾਂ ਅਮਰੀਕਾ ਦਖਲ ਦੇਵੇਗਾ। ਸੀਰੀਆ ਤੋਂ ਬਾਅਦ ਹੁਣ ਨਾਈਜੀਰੀਆ ਵਿੱਚ ਕੀਤੀ ਗਈ ਇਹ ਕਾਰਵਾਈ ਟਰੰਪ ਪ੍ਰਸ਼ਾਸਨ ਦੀ ਅੱਤਵਾਦ ਵਿਰੁੱਧ ਸਖਤ ਨੀਤੀ ਨੂੰ ਸਪਸ਼ਟ ਕਰਦੀ ਹੈ। ਨਾਈਜੀਰੀਆ ਲੰਮੇ ਸਮੇਂ ਤੋਂ ਧਾਰਮਿਕ ਕੱਟੜਤਾ ਤੇ ਸਰੋਤਾਂ ਦੀ ਜੰਗ ਕਾਰਨ ਅੰਦਰੂਨੀ ਸੁਰੱਖਿਆ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਸੀ। ਅਮਰੀਕਾ ਦੇ ਇਸ ਕਦਮ ਦੇ ਨਾਲ ਖੇਤਰ ਦੇ ਵਿੱਚ ਅੱਤਵਾਦ ਵਿਰੁੱਧ ਜੰਗ ਇੱਕ ਨਵੇਂ ਮੋੜ ਤੇ ਪਹੁੰਚ ਗਈ ਹੈ। ਨਵੀਆਂ ਅਪਡੇਟਸ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ।